ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਣੇ ਇਸ ਵਲੌਗ ਦੀ ਦੁਨੀਆ ਦੇ ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਕਰਦਾ ਤੁਹਾਡਾ ਆਪਣਾ ਜੱਸ ਲੱਖੀਸਰ ਵਾਲਾ। ਤੇ ਸਾਡੀ ਮੱਝ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹੈ। ਕਿਉਂ ਕਰਦੀ ਹੈ ਕਿ ਨਹੀਂ? ਦੱਸ, ਉੱਧਰ ਬੋਲ ਕੇ ਦੱਸ ਸਾਰਿਆਂ ਨੂੰ। ਹਾਂ ਕਹਿ ਦੇ, ਕਹਿੰਦੇ ਹਾਂ ਮੈਂ ਵੀ ਕਰਦੀ ਹਾਂ ਸਵਾਗਤ ਸਾਰਿਆਂ ਦਾ। ਤੇ ਇਹਦੀ ਆਪਾਂ ਧਾਰ ਕੱਢੀ ਸੀ, ਉਹ ਇੱਕ ਸ਼ਾਰਟ ਦੇ ਵਿੱਚ ਪਾਈ ਹੋਈ ਸੀਗੀ, ਤੁਸੀਂ ਦੇਖੀ ਸਾਰਿਆਂ ਨੇ, ਜਿੰਨੇ ਜਾਣੇ ਨੇ ਵੀ ਦੇਖੀ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ। ਪਰ ਯਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰਹੇ, ਪਤਾ ਨਹੀਂ ਕਿਉਂ, ਪਤਾ ਨਹੀਂ ਵੀਡੀਓ ਦੇ ਵਿੱਚ ਨਜ਼ਾਰਾ ਨਹੀਂ ਆ ਰਿਹਾ ਆਪਣੀ ਵਿੱਚ ਜਾਂ ਫਿਰ ਕੋਈ ਹੋਰ ਕਮੀ ਕਰਕੇ। ਪਰ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ, ਜਿੰਨੇ ਵੀ ਆਪਣੇ ਸ਼ਾਰਟ ਜਾਂ ਆਪਣੀਆਂ ਵੀਡੀਓ ਦੇਖਦੇ ਨੇ, ਉਹ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੇ। ਅੱਗੇ ਆਪਾਂ ਬਹੁਤ ਕੁਛ ਵਧੀਆ ਤੁਹਾਡੇ ਲਈ ਬਣਾਵਾਂਗੇ, ਵਧੀਆ ਵਲੌਗ ਲੈ ਕੇ ਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਥੋੜ੍ਹਾ ਜਿਹਾ ਹੌਸਲਾ ਹੋਰ ਵਧੇ ਨਾ ਕਿਤੇ, ਤਾਂ ਫੇਰ ਮਿੱਤਰੋ ਨਜ਼ਾਰੇ ਬੰਨ੍ਹ ਦਾਂਗੇ ਤੁਹਾਡੇ ਪੂਰੇ ਵਲੌਗ ਦੇ ਵਿੱਚ ਸਵਾਦ ਲਿਆ ਦਿਆ ਕਰੂਗਾ ਤੁਹਾਡਾ ਭਰਾ, ਇਹ ਵਾਅਦਾ ਕਰਦਾ ਤੁਹਾਡੇ ਨਾਲ। ਤੇ ਅੱਜ ਦਾ ਆਪਾਂ ਥੋੜ੍ਹਾ ਟਾਈਮ ਪਹਿਲਾਂ, ਵਾਹਵਾ ਟਾਈਮ ਹੋ ਗਿਆ ਮੈਨੂੰ ਉੱਠੇ ਨੂੰ ਤਾਂ, ਤੇ ਵੀਡੀਓ ਹੁਣ ਸ਼ੁਰੂ ਕੀਤੀ ਹੈ। ਮੈਂ ਕਿਹਾ ਚਲੋ ਕਰ ਦਈਏ ਸ਼ੁਰੂ, ਕਰਦੇ ਅੱਜ ਪਾਵਾਂਗੇ, ਅੱਜ ਫੁੱਲ ਵਲੌਗ ਪਾਉਣਾ ਗਾ, ਤਾਂ ਦਿਨ ਤੋਂ ਹੀ ਸ਼ੁਰੂ ਕਰਨਾ ਸੀਗਾ, ਫਿਰ ਅੱਜ ਸ਼ੁਰੂ ਕਰਤਾ ਆਪਾਂ। ਤੇ ਹੁਣ ਅੱਗੇ ਅੱਗੇ ਪਾਉਂਦੇ ਜਾਵਾਂਗੇ, ਜਿਵੇਂ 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 ਕੁਛ ਹੁੰਦਾ ਜਾਊਗਾ ਉਵੇਂ ਉਵੇਂ ਤੁਹਾਨੂੰ ਦਿਖਾਉਂਦਾ ਜਾਊਂਗਾ ਕਿ ਕੀ ਕੁਛ ਆਪਣੇ ਨਾਲ ਕੁੱਤੇ ਖਾਣੀ ਹੋਈ ਜਾਂਦੀ ਹੈ, ਉਹ ਸਾਰਾ ਕੁਛ ਦਿਖਾਵਾਂਗੇ। ਤੇ ਚਲੋ ਮਿਲਦੇ ਹਾਂ ਅਗਲੇ ਸ਼ਾਰਟ ਦੇ ਵਿੱਚ, ਅੱਗੇ ਕੀ ਹੁੰਦਾ ਗਾ। ਤੇ ਬਣੇ ਰਹੋ ਜੀ, ਪਰ ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਸਵਾਦ ਆਊ। ਲੈ ਬਈ ਸਾਡੇ ਅੱਗੇ ਦਾ ਵੀ ਫਿਲਮੀ ਸਟਾਰ ਵਾਲਾ ਕੰਮ ਹੀ ਹੈਗਾ, ਇੱਧਰੋਂ ਆਇਆ ਸੀ ਹੁਣ ਫੇਰ
ਇਹ ਭੋਲਾ ਝੋਲਾ ਚੱਕ ਸਾਡਾ।
ਹੈ ਓਏ, ਵਾਸੀਆਂ ਲਈ ਹੈ ਨਾ, ਨਸ਼ੇ ਦੀ ਤੋੜ ਲੱਗੀ ਪਈ ਹੈ ਤੈਨੂੰ, ਹੈ ਓਏ। ਹਾਂਜੀ ਦੋਸਤੋ, ਤੇ ਆਪਾਂ ਨਾ ਨਾਲ ਵਾਲੇ ਪਿੰਡ ਗਏ ਸੀਗੇ, ਤੇ ਅੱਜ ਫੇਰ ਯਾਰ ਮੀਂਹ ਨੇ ਫੇਰ ਘੇਰ ਲਿਆ ਮੈਨੂੰ। ਮੈਂ ਰਾਹ ਦੇ ਵਿੱਚ ਆਈ ਜਾਂਦਾ ਸੀਗਾ ਤੇ ਮੀਂਹ ਬਹੁਤ ਜ਼ਿਆਦਾ ਆ ਰਿਹਾ ਸੀਗਾ, ਬਹੁਤ ਜ਼ਿਆਦਾ ਗਿੱਲਾ ਹੋ ਗਿਆ ਮੈਂ, ਆਹ ਦੇਖ ਲਓ ਹਾਲਤ ਆਹ ਕਰਤੀ। ਫਿਰ ਮੈਂ ਕਿਹਾ ਯਾਰ ਸੋਚਿਆ ਚੱਲ ਰੁਕ ਜਾਂਦੇ ਹਾਂ, ਉਦੋਂ ਨੂੰ ਘਟ ਜੂਗੀ ਥੋੜ੍ਹੀ ਰੇਸ, ਘਟਾ ਲੂਗਾ ਰੱਬ, ਪਰ ਮੈਨੂੰ ਲੱਗਦਾ ਨਹੀਂ ਯਾਰ ਰੇਸ ਘਟਾਊਗਾ। ਅੱਜ ਮਿੰਨੀ ਜਿਹੀ ਰੇਸ ਕਰ ਲਈ ਹੈਗੀ, ਥੋੜ੍ਹੀ ਜਿਹੀ ਪਾ ਲਈ ਹੈ ਰੇਸ, ਤੇ ਖਿਲਾਰ ਤਾਂ ਮੈਨੂੰ, ਕੋਈ ਗੱਲ ਨਹੀਂ, ਦੇਖਦੇ ਹਾਂ ਫਿਰ ਕੀ ਬਣਦਾ ਗਾ। ਬਾਕੀ ਆਪਣਾ ਤੁਹਾਨੂੰ ਪਤਾ ਹੀ ਹੈਗਾ, ਆਪਾਂ ਤਾਂ ਉਹਦੀ ਫਿਰ ਵੀਡੀਓ ਡਹਿ ਪੈਂਦੇ ਹਾਂ, ਜਿਹੜਾ ਕੁਛ ਵੀ ਹੋਈ ਜਾਂਦਾ ਆਪਣੇ ਨਾਲ, ਜੋ ਕੁਛ ਵੀ ਕਰੀ ਜਾਂਦਾ।
ਸਹੀ ਹੈਗਾ, ਵੇਖ ਲਓ ਮੌਸਮ ਸੁਹਾਣਾ ਕਰਤਾ, ਵਧੀਆ ਹੋਈ ਜਾਂਦਾ ਹੈਗਾ ਤੇ ਆਪਾਂ ਇੰਜੋਏ ਵੀ ਕਰ ਰਹੇ ਹਾਂ ਇਹ ਚੀਜ਼ ਨੂੰ। ਠੀਕ ਹੈ, ਜਿਹੜਾ ਕੁਛ ਹੋਣਾ ਹੁੰਦਾ ਉਹਦੀ ਰਜ਼ਾ 'ਚ ਹੀ ਰਹਿਣਾ ਪੈਂਦਾ ਹੈਗਾ ਬਾਈ। ਬਾਕੀ ਆਪਾਂ ਖੁਸ਼ ਰਹੀਦਾ, ਖੁਸ਼ ਰੱਖਣ ਦੀ ਕੋਸ਼ਿਸ਼ ਕਰੀਦੀ ਆ ਬਾਈ। ਤੇ ਦੇਖਣ ਵਾਲਿਓ, ਚਾਹੁਣ ਵਾਲਿਓ, ਉਹ ਹੱਸਦੇ ਰਹੋ ਹਮੇਸ਼ਾ ਤੇ ਜ਼ਿੰਦਗੀ ਦਾ ਸਵਾਦ ਲੈਂਦੇ ਰਹੋ। ਆਖਰ 'ਚ ਤਾਂ ਜ਼ਿੰਦਗੀ ਦਾ ਸਵਾਦ ਹੈ, ਪੈਸਾ ਨਾਲ ਤਾਂ ਆਉਂਦਾ ਨਹੀਂ ਗਾ, ਇਹ ਪਲਾਂ ਨਾਲ ਹੀ ਆਉਂਦਾ। ਜਿਹੜੇ ਬਸ ਨਾਲ ਨਾਲ ਨਜ਼ਾਰਾ ਦਿਖਾਈ ਜਾਣਾ ਆਪਾਂ, ਜਿਹੜਾ ਕੁਛ ਮੈਂ ਕਰੀ ਜਾਣਾ। ਆਹ ਦੇਖੋ ਕਿੱਡਾ ਘੈਂਟ ਮੌਸਮ ਹੋਇਆ ਪਿਆ, ਕੀ ਸੋਹਣਾ ਮਾਹੌਲ ਬਣਾਤਾ ਰੱਬ ਨੇ, ਵਧੀਆ ਬਣਾਤਾ ਕਿ ਨਹੀਂ, ਤਾਂ ਇਹ ਦੱਸੋ ਪਹਿਲਾਂ ਤਾਂ। ਘੈਂਟ ਕਰਤਾ ਨਾ ਕੰਮ ਫਿਰ, ਸਿਰਾ ਹੀ ਆ ਫਿਰ ਰੱਬ ਵੀ ਯਾਰ, ਵਾਕਈ ਉਹ ਰੱਬ ਹੈਗਾ। ਚਲੋ ਮਿਲਦੇ ਆ ਫਿਰ ਅਗਲੇ ਕੁਛ ਹੋਰ ਸ਼ਾਟਾਂ ਦੇ ਵਿੱਚ, ਅਗਲੇ ਕੁਛ ਪਲਾਂ ਦੇ ਵਿੱਚ ਤੁਹਾਨੂੰ ਲੈ ਕੇ ਜਾਊਂਗਾ ਫਿਰ ਤੁਹਾਡਾ ਭਾਈ। ਤੇ ਮਿਲਦੇ ਹਾਂ ਜਲਦੀ ਫਿਰ, ਠੀਕ ਹੈ। ਹਾਂਜੀ ਬਾਈ, ਫਿਰ ਕਿਵੇਂ ਹੋ? ਅੱਛਾ ਨਾ, ਤੁਹਾਨੂੰ ਇੱਕ ਚੀਜ਼ ਦਿਖਾਉਣਾ, ਆਹ ਪਿੱਛੇ ਰੌਲਾ ਜਿਹਾ ਸੁਣੀ ਜਾਂਦਾ ਹੋਣਾ ਤੁਹਾਨੂੰ। ਤੇ ਮੇਰੇ ਧਿਆਨ 'ਚ ਆਈ ਗੱਲ, ਵੈਸੇ ਹੈ ਫਿਲਮਾਂ ਰਿਲੇਟਡ ਹੈ, ਜਿਹੜੀਆਂ ਆਪਾਂ ਬਚਪਨ 'ਚ ਦੇਖੀਆਂ ਜਾਂ ਮਤਲਬ ਜਿਨ੍ਹਾਂ ਨੂੰ ਪਤਾ ਹੈਗਾ ਕਿ ਬਚਪਨ 'ਚ ਜ਼ਿਆਦਾ ਫਿਲਮਾਂ ਦੇਖਣ ਵਾਲੇ ਸ਼ੌਕੀਨ ਰਹੇ ਹੈਗੇ, VCR 'ਤੇ ਜਾਂ ਹੋਰ ਬਹੁਤ ਆਪਣੇ ਜਿਵੇਂ ਛੋਟੇ ਚੈਨਲ ਹੁੰਦੇ ਸੀ ਪਹਿਲਾਂ, DD national ਵਗੈਰਾ, ਉਹਨਾਂ 'ਤੇ ਕੀ ਸੀਗਾ ਨਾ, ਫਿਲਮਾਂ ਆਉਂਦੀਆਂ ਹੁੰਦੀਆਂ ਸੀ ਨੱਕੂ ਵਰਗਿਆਂ ਦੀਆਂ ਹੋਰ ਬਹੁਤ। ਤੇ ਅੱਜ ਮੈਂ ਨਾ ਬੈਠਾ ਬੈਠਾ ਇੱਕ ਟੀਵੀ ਦੇਖਣ ਲੱਗ ਗਿਆ ਵੈਸੇ ਹੀ। ਮੈਂ ਕਿਹਾ ਯਾਰ ਚਲੋ ਪੁੱਛਦੇ ਹਾਂ ਅੱਜ ਸਾਰਿਆਂ ਨੂੰ, ਕਿਹਨੇ ਕਿਹਨੇ ਆਪਦੇ ਬਚਪਨ ਦੇ ਵਿੱਚ ਫਿਲਮਾਂ ਦੇਖੀਆਂ ਸੀ, ਯਾਦ ਹੋਣਾ ਸਾਰਿਆਂ ਨੂੰ। ਤੇ ਮੈਂ ਇੱਕ ਨਾ ਤੁਹਾਨੂੰ, ਮੈਂ ਟੀਵੀ ਇੰਨੀ ਆਪਣਾ ਮੋਬਾਈਲ ਕਰਦਾ ਤੇ ਤੁਸੀਂ ਸਾਰੇ ਜਾਣੇ ਦੱਸੋ ਮੈਨੂੰ ਕਿ ਆਹ ਫਿਲਮ ਕਿਹਨੇ ਕਿਹਨੇ ਦੇਖੀ ਹੈ, ਇਹਦਾ ਨਾਮ ਕਮੈਂਟਾਂ 'ਚ ਜ਼ਰੂਰ ਦੱਸੋ ਜੀ, ਜੇ ਕਿਸੇ ਨੂੰ ਯਾਦ ਹੈ ਕਿ ਇਹ ਫਿਲਮ ਦਾ ਨਾਮ ਕੀ ਆ ਤੇ ਕਿਹਨੇ ਕਿਹਨੇ ਇਹ ਫਿਲਮ ਦੇਖੀ ਆ। ਆਹ ਮੈਂ ਤੁਹਾਨੂੰ ਦਿਖਾਵਾਂ। ਤੇ ਦੇਖੀ ਫਿਰ ਇੰਨਾ ਕੀ ਦਿਖਾ ਸਕਦਾ, ਕਿਉਂਕਿ ਆਪਾਂ ਨੂੰ ਫਿਰ ਕਾਪੀਰਾਈਟ ਆ ਸਕਦਾ ਬਾਈ ਜੀ, ਤਾਂ ਕਰਕੇ ਫਿਰ ਜ਼ਰੂਰੀ ਹੈ ਕਿ ਆਪਾਂ ਓਨਾ ਕੁ ਦਿਖਾਈਏ। ਇੰਨੇ ਕੁ ਵਿੱਚ ਹੀ ਵੈਸੇ ਪਤਾ ਲੱਗ ਗਿਆ ਹੋਣਾ ਤੁਹਾਨੂੰ ਕਿਹੜੀ ਫਿਲਮ ਆ ਇਹ। ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਮੈਨੂੰ। ਮੈਂ ਫਿਲਮ ਦਾ ਸਵਾਦ ਲਈ ਜਾਂਦਾ ਸੀਗਾ, ਮੈਂ ਕਿਹਾ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰ ਹੀ ਦੇਵਾਂ ਤੇ ਕਿਹੜੀ ਫਿਲਮ ਚੱਲੀ ਜਾਂਦੀ ਹੈ ਦਿਖਾਵਾਂ ਤੁਹਾਨੂੰ ਵੀ। ਤੇ ਦੱਸੋ ਜੀ ਫਿਰ ਮੈਨੂੰ, ਮਿਲਦੇ ਹਾਂ।